ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਵੱਲੋਂ ਜੀ ਤੁਹਾਨੂੰ ਸਾਰਿਆਂ ਨੂੰ। ਉਮੀਦ ਆ ਜੀ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਜੀ, ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ। ਲਓ ਜੀ, ਲੱਗੇ ਆਪਾਂ ਅੱਜ ਦਾ ਬਲੌਗ ਸ਼ੁਰੂ ਕਰਨ ਜੀ। ਬਲੌਗ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਤੇ ਗੱਲ ਹੈਗੀ ਇੱਦਾਂ ਜੀ, ਕਹਿੰਦੇ ਕਿਸੇ ਸਿਆਣੇ ਨੇ ਗੱਲ ਕੀਤੀ ਆ, ਕਹਿੰਦੇ ਘਰ ਦੇ ਵਿੱਚ ਚਾਹੇ ਕੋਈ ਜੀਅ ਆ, ਚਾਹੇ ਕੋਈ ਜਾਨਵਰ ਆ, ਚਾਹੇ ਕੋਈ ਪੰਛੀ ਆ, ਕੁਛ ਵੀ ਆਪਾਂ ਜਦੋਂ ਘਰ ਦੇ ਵਿੱਚ ਰੱਖਦੇ ਨੇ, ਉਹਨੂੰ ਆਪਾਂ ਇੱਕ ਸਮਝ ਲੈਂਦੇ ਹਾਂ ਵੀ ਚੱਲ ਸਾਡੇ ਘਰ ਦੇ ਵਿੱਚ ਉਹ ਰਹਿ ਰਿਹਾ, ਆਪਾਂ ਰੋਟੀ ਪਾਣੀ ਉਹਨੂੰ ਪਾਉਂਦੇ ਹਾਂ, ਦਿੰਦੇ ਹਾਂ, ਕੁਛ ਵੀ ਸਮਝ ਲਓ। ਅਤੇ ਜਦੋਂ ਪਰ ਉਹ ਆਪਣੀ ਜ਼ਿੰਦਗੀ ਦੇ ਵਿੱਚੋਂ ਦੂਰ ਚਲੇ ਜਾਂਦਾ, ਆਪਾਂ ਨੂੰ ਬਹੁਤ ਉਹਦੀ ਘਾਟ ਮਹਿਸੂਸ ਹੁੰਦੀ ਆ ਵੀ ਫਿਰ ਨਾ ਇੱਦਾਂ ਲੱਗਦਾ ਵੀ ਪਤਾ ਨਹੀਂ ਪਰਮਾਤਮਾ ਨੇ ਸਾਤੋਂ ਕਿਆ ਖੋਹ ਲਿਆ। ਹੁਣ ਗੱਲ ਹੈਗੀ ਇੱਦਾਂ, ਰਾਤ ਤੇ ਇੱਕ ਸਾਡਾ ਵਫਾਦਾਰ ਕੁੱਤਾ ਡਾਲਰ ਤਾ ਜੀ, ਇੱਕ ਉਹ ਸਾਡੇ ਘਰ ਦਾ ਮੈਂਬਰ ਅਤੇ ਸਾਡਾ ਇੱਕ ਉਹ ਚੌਂਕੀਦਾਰ ਤਾ ਜੀ, ਜਿੱਥੇ ਅਸੀਂ ਡਿਊਟੀ ਕਰਦੇ ਹਾਂ।
ਤੁਸੀਂ ਵੀਡੀਓ 'ਚ ਦੇਖਦੇ ਹੀ ਰਹਿੰਦੇ ਆ।
ਸਾਨੂੰ ਉਹਦੇ ਹੁੰਦੇ ਕਿਸੇ ਵੀ ਚੀਜ਼ ਦੀ ਟੈਨਸ਼ਨ ਜਾਂ ਕੋਈ ਪਰਵਾਹ ਸਾਨੂੰ ਰਾਤ ਦੀ ਤਾਂ ਜਮ੍ਹਾਂ ਹੀ ਨਹੀਂ ਦੀ ਹੁੰਦੀ, ਕਿਉਂਕਿ ਉਹ ਵਫਾਦਾਰੀ ਇੰਨੀ ਨਿਭਾਉਂਦਾ ਤਾ ਜੀ ਜਿੰਨੀ ਤੁਸੀਂ ਕਹਿ ਦਿਓ। ਐ ਨਹੀਂ ਤਾਂ ਹੈ ਵੀ ਕੋਈ ਦਿਨ ਦੇ ਦਿਨ ਦੇ ਵਿੱਚ ਤਾਂ ਚਲੋ ਅਸੀਂ ਹੁੰਦੇ ਹੀ ਅਤੇ ਰਾਤ ਨੂੰ ਕਈ ਵਾਰ ਅੱਖ ਉੱਖ ਲੱਗ ਜਾਂਦੀ ਤੀ, ਤਾਂ ਜੇ ਕੋਈ ਕੁੱਤਾ ਹੋਵੇ, ਕੋਈ ਬੰਦਾ ਆ ਗਿਆ, ਕੋਈ ਡੰਗਰ ਆ ਗਿਆ, ਉਹਨੇ ਸਾਨੂੰ ਅਲਰਟ ਕਰ ਦੇਣਾ ਵੀ ਹਾਂ ਭਾਈ ਕੋਈ ਚੀਜ਼ ਆ ਗਈ ਆ, ਉਹਨੇ ਭੌਂਕਣ 'ਤੇ ਨਾ ਹਟਣਾ। ਔਰ ਇੰਨੀ ਕੁ ਵਫਾਦਾਰੀ ਉਹਨੇ ਨਿਭਾਈ, ਮਨਿੰਦਰ ਦੇ ਨਾਲ ਖੇਲਣਾ, ਸਵੀਟੀ ਸਾਡੀ ਕੁੱਤੀ ਆ ਛੋਟੀ, ਉਹਦੇ ਨਾਲ ਖੇਲਣਾ।
ਪਾਣੀ ਕੱਢ ਲਈ।
ਹੁਣ ਜਦੋਂ ਸਵੇਰੇ ਉੱਠਦੇ ਹਾਂ, ਕਿਉਂਕਿ ਨਹੀਂ ਅੱਗੇ ਹੁੰਦਾ ਤਾਂ ਵੀ ਹਾਂ ਬਾਹਰੋਂ ਆਊਗਾ, ਅਸੀਂ ਉਹਨੂੰ ਰੋਟੀ ਪਾਈਏ, ਪਰ ਹੁਣ ਜਦ ਦੇਖਦੇ ਹਾਂ ਵੀ ਉਹਨੇ ਹੁਣ ਆਉਣਾ ਨਹੀਂ, ਕਿਉਂਕਿ ਉਹਦਾ ਐਕਸੀਡੈਂਟ ਹੋ ਗਿਆ ਜੀ, ਉਹ ਗਿਆ ਜੀ ਸਾਤੋਂ ਕਾਫੀ ਦੂਰ। ਹੁਣ ਉਹ ਹੁਣ ਜਦੋਂ ਸਵੇਰੇ ਉੱਠਦੇ ਹਾਂ ਤਾਂ ਬੋਈਏ ਵੱਲ ਨੂੰ ਦੇਖਦੇ ਹਾਂ, ਕਿਉਂਕਿ ਰੋਟੀਆਂ ਉਹਦੀਆਂ ਪੱਕੀਆਂ ਪਈਆਂ ਹੀ ਹੁੰਦੀਆਂ ਵੀ ਪੰਜ ਚਾਰ, ਹਜੇ ਵੀ ਤਿੰਨ ਚਾਰ ਦਿਨ ਹੋ ਗਏ ਇੱਦਾਂ, ਸਾਨੂੰ ਹਜੇ ਵੀ ਪੂਰਾ ਕਲੀਅਰ ਜਿਹਾ ਨਹੀਂ ਹੁੰਦਾ ਵੀ ਹਾਂ ਵੀ ਸਾਡੇ ਡਾਲਰ ਦੇ ਨਾਲ, ਸਾਡੇ ਕੁੱਤੇ ਨਾਲ ਇੱਦਾਂ ਹੋ ਗਿਆ। ਹੋਇਆ ਵੀ ਦੇਖ ਲਓ ਜੀ ਮੇਰੀਆਂ ਅੱਖਾਂ ਸਾਹਮਣੇ ਐਕਸੀਡੈਂਟ ਹੋ ਗਿਆ, ਗੱਡੀ ਦੇ ਥੱਲੇ ਆ ਗਿਆ। ਗੱਡੀ ਵਾਲੇ ਨੇ ਇੰਨੀ ਕੁ ਤੇਜ਼ ਗੱਡੀ ਕਰੀ ਗੱਡੀ ਕਰੀ ਹੋਈ ਤੀ, ਬਸ ਜਾ ਕੇ ਉਹ ਵਿੱਚ ਵੜ ਥੱਲੇ ਵੜ ਗਿਆ ਅਤੇ ਉੱਪਰ ਨੂੰ ਲੰਘ ਗਈ ਗੱਡੀ ਉਹਦੇ। ਫਿਰ ਵੀ ਯਕੀਨ ਨਹੀਂ ਹੋਇਆ ਵੀ ਸਾਡਾ ਕੁੱਤਾ ਇੱਦਾਂ ਕਰਕੇ ਮਰ ਗਿਆ। ਨਾਲੇ ਮੈਂ ਖੁਦ ਦੇਖਿਆ ਜੀ, ਜਿੱਥੇ ਮੈਂ ਡਿਊਟੀ ਕਰਦਾ ਥੱਲੇ ਰੋਡ ਉੱਪਰ ਗੇੜਾ ਮਾਰਨ ਗਿਆ, ਬਾਰਾਂ ਇੱਕ ਵਜੇ ਦੀ ਗੱਲ ਆ ਜੀ ਰਾਤ ਦੀ, ਕਿਉਂਕਿ ਇੱਥੇ ਕੰਮ ਚੱਲਦਾ, ਉਹਦੇ ਕਰਕੇ ਸਾਨੂੰ ਥੋੜ੍ਹੀ ਚੁਕੰਨੀ ਆਪ ਵੀ ਵਰਤਣੀ ਪੈਂਦੀ ਆ। ਅਤੇ ਅੱਜ ਉਹ ਸਾਡੇ ਵਿੱਚ ਹੈ ਨਹੀਂ, ਬੜੀ ਉਹਦੀ ਘਾਟ ਮਹਿਸੂਸ ਹੁੰਦੀ ਆ ਵੀ ਐਂ ਹੁੰਦਾ ਵੀ ਹੁਣ ਉੱਠ ਕੇ ਆ ਜਾਵੇ। ਅਤੇ ਇੱਕ ਕੁੱਤੀ ਜਿਹੜੀ ਸਾਡੀ ਸਵੀਟੀ ਆਈ ਛੋਟੀ ਜਿਹੀ, ਉਹ ਵੀ ਦੋ ਕੱਲ੍ਹ ਤੇ ਪਰਸੋਂ ਤੇ ਇੰਨੀ ਉਹ ਹੋਈ ਆ, ਬੇਚੈਨੀ ਜਿਹੀ ਉਹਨੂੰ ਹੋਈ ਹੋਈ ਆ ਵੀ ਮੈਨੂੰ ਡਾਲਰ ਨਹੀਂ ਦਿਖਦਾ, ਕਾਹਤੇ ਉਹਦੇ ਨਾਲ ਇਹ ਖੇਡਦੀ ਤੀ, ਉਹਦੇ ਨਾਲ ਇਹਦਾ ਪਿਆਰ ਤਾ।
ਤੇ ਬਾਕੀ ਕਹਿੰਦੇ ਹੁੰਦੇ ਆ ਵੀ ਪਰਮਾਤਮਾ ਨੇ ਜਿਹੜੀ ਧਰਤੀ ਪਰ ਦੁਨੀਆ ਪਰ ਭੇਜੀ ਆ, ਉਹਨੇ ਜਾਣਾ ਤਾਂ ਜ਼ਰੂਰ ਹੁੰਦਾ ਇੱਕ ਵਾਰ। ਜੀਣਾ ਝੂਠ ਆ, ਮਰਨਾ ਇਹ ਸੱਚ ਆ। ਪਰ ਅਸੀਂ ਪਰਮਾਤਮਾ ਮੂਹਰੇ ਇਹੀ ਅਰਦਾਸ ਕਰਦੇ ਵੀ ਉਹਦੀ ਰੂਹ ਨੂੰ ਸ਼ਾਂਤੀ ਬਖਸ਼ਿਓ, ਉਹਨੂੰ ਵਿਚਾਰੇ ਨੂੰ ਉਹਦੀ ਰੂਹ ਦੀ ਜਿਹੜੀ ਉਹਦੀ ਭਟਕਦੀ ਆ ਉਹਨੂੰ ਸ਼ਾਂਤੀ ਜ਼ਰੂਰ ਦਿਓ, ਉਹਨੂੰ ਜੂਨੀ ਵਿੱਚ ਪਾਇਓ। ਅਸੀਂ ਇਹੀ ਅਰਦਾਸ ਕਰਾਂਗੇ ਸਾਡੀ ਜ਼ਿੰਦਗੀ ਦੇ ਵਿੱਚ ਫੇਰ ਤੇ ਦੁਬਾਰਾ ਡਾਲਰ ਆ ਜਾਵੇ ਜੀ, ਕਿਉਂਕਿ ਬੜਾ ਵਫਾਦਾਰ ਕੁੱਤਾ ਤਾ ਉਹ, ਬਹੁਤ ਉਹਨੇ ਵਫਾ ਨਿਭਾਈ ਆ। ਉੱਦਣ ਮੈਨੂੰ ਬਚਾਉਂਦਾ ਬਚਾਉਂਦਾ ਹੀ ਮਰਿਆ, ਕਿਉਂਕਿ ਮੇਰੇ ਕੋਲ ਨੂੰ ਸੱਤ ਅੱਠ ਕੁੱਤੇ ਜਦੋਂ ਮੈਂ ਉੱਤੇ ਬੈਠਾ ਇੱਕੋ ਲਖਤ ਉੱਪਰ ਟੁੱਟ ਕੇ ਪੈ ਗਏ ਹੱਡਾ ਰੂੜੀ ਵਾਲੇ, ਅਤੇ ਉਹਨੇ ਮਨ ਦੇ ਵਿੱਚ ਪਤਾ ਨਹੀਂ ਕਿਆ ਹੋਣਾ, ਉਹਨਾਂ ਕੁੱਤਿਆਂ ਪਰ ਨੂੰ ਉਹ ਟੁੱਟ ਕੇ ਪੈ ਗਿਆ। ਕੁੱਤੇ ਉਹਨੇ ਭਜਾ ਤਾਂ ਦਿੱਤੇ, ਪਰ ਆਪ ਉਹ ਵਿਚਾਰਾ ਗੱਡੀ ਥੱਲੇ ਆ ਗਿਆ। ਮੈਨੂੰ ਬਚਾਉਂਦਾ ਬਚਾਉਂਦਾ ਉਹ ਆਪ ਮਰ ਗਿਆ। ਅਤੇ ਸਾਨੂੰ ਨਹੀਂ ਲੱਗਦਾ ਵੀ ਇਹੋ ਜਿਹਾ ਸਾਨੂੰ ਦੁਬਾਰਾ ਜਾਨਵਰ ਮਿਲੂਗਾ। ਅਤੇ ਚਰਨਜੀਤ ਕੌਰ ਅਤੇ ਮਨਿੰਦਰ ਵੀ ਹੁਣ ਕਰੀਏ ਕਿਆ ਜੀ, ਸਾਰੇ ਹੀ ਟੱਬਰ ਸਾਡਾ ਬੜਾ ਨਿਰਾਸ਼ ਆ, ਕਿਉਂਕਿ ਹੁਣ ਇਹੋ ਜਿਹੀ ਵਫਾਦਾਰੀ ਨਿਭਾਉਣੀ ਔਖੀ ਆ। ਹਾਂਜੀ ਚਰਨਜੀਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਆ ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ।
ਮਨਿੰਦਰ ਭਾਈ ਸਤਿ ਸ੍ਰੀ ਅਕਾਲ ਬੋਲਦੇ ਨੇ।
ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹਾਂ।
ਇਹ ਵੀ ਦੋ ਦਿਨਾਂ ਤੋਂ ਹੁਣ ਰੋਟੀ ਖਾਣ ਲੱਗਿਆ ਜੀ ਮਾੜੀ ਜੀ। ਕਹਿੰਦੇ ਵੀ ਇੱਕ ਘਰ ਦਾ ਮੈਂਬਰ ਸੀ ਉਹ ਸਾਡਾ, ਕੁੱਤਾ ਵੀ ਨਹੀਂ ਅਸੀਂ ਕਹਿ ਸਕਦੇ ਹਨਾ, ਵੀ ਇੰਨਾ ਤਿੰਨ ਚਾਰ ਸਾਲ ਦਾ ਸਾਡੇ ਕੋਲ ਕਦੇ ਬਿਮਾਰ ਨਹੀਂ ਹੋਇਆ, ਕਦੇ ਇੱਕ ਰੁਪਈਆ ਨਹੀਂ ਲਵਾਇਆ ਜਾਂਦਾ ਹੋਇਆ ਜੀ ਕੋਈ ਕੱਪੜਾ ਵੀ ਜਿਹੜਾ ਸਾਡੇ ਤੋਂ ਪਵਾ ਕੇ ਲੈ ਗਿਆ, ਇੰਨੀ ਸਾਡੀ ਵਫਾਦਾਰੀ ਕਰੀ ਮਿਹਨਤ ਨਾਲ ਵਿਚਾਰਾ ਆਪਣੀ ਜਿੰਨਾ ਵੀ ਸਾਹ ਦੀ ਸਾਡੇ ਨਾਲ ਆਇਆ ਨਾ, ਜਿਵੇਂ ਕਹਿੰਦੇ ਬੰਦਾ ਨਹੀਂ ਇੰਨੀ ਵਫਾਦਾਰੀ ਕਰ ਸਕਦਾ ਜਿੰਨੀ ਸਾਡੇ ਨਾਲ ਉਹ ਕਰਕੇ ਗਿਆ।
ਹੂੰ। ਜਿੰਨੀ ਉਹਨੇ ਕਰੀ ਆ, ਜਿੰਨੀ ਉਹਨੇ ਕਰੀ ਆ।
ਉਹਦੀ ਘਾਟ ਤਾਂ ਨਹੀਂ, ਦੇਖੋ ਕੋਈ ਵੀ ਹੋਰ ਜਾਨਵਰ ਆ ਜਾਵੇ ਉਹਦੀ ਘਾਟ
ਪਰ ਜਿਹਨੂੰ ਜਿਹਨੂੰ ਪਤਾ ਉਹ ਸਾਰੇ ਦੁੱਖ ਮਨਾਉਂਦੇ ਵੀ ਇੰਨਾ ਸਾਊ ਕੁੱਤਾ ਤੁਹਾਡਾ
ਮਨਾਉਂਦੇ ਆ। ਸ- ਸਹੀ ਗੱਲ ਆ। ਤੁਸੀਂ ਵੀ ਜੀ ਵੀਡੀਓ 'ਚ ਅਕਸਰ ਦੇਖਦੇ ਹੀ ਹੁੰਦੇ ਆ, ਸਾਡੇ ਕੋਲ ਹੁੰਦਾ ਹੀ ਆ। ਪਰ ਕਹਿੰਦੇ ਚਾਹੇ ਕੋਈ ਬੰਦਾ ਚੱਲ ਜਾਵੇ, ਚਾਹੇ ਕੋਈ ਜਾਨ ਕੋਈ ਵੀ ਹੋਵੇ, ਪਰ ਉਹਦੀ ਬੰਦੇ ਦੀ ਕਮੀ ਕਦੇ ਨਹੀਂ ਪੂਰੀ ਹੁੰਦੀ ਹਨਾ।
ਨਹੀਂ ਹੁੰਦੀ। ਸਾਨੂੰ ਬੜਾ ਹੁਣ ਇੱਦਾਂ ਹੋ ਰਿਹਾ ਵੀ ਹਨਾ ਸਾਡੀ ਕੋਠੀ ਜਮਾਂ ਹੀ ਖਾਲੀ ਹੋ ਗਈ ਜਿੱਥੇ ਡਿਊਟੀ ਕਰਦੇ ਆ।
ਹਾਂ, ਸਾਡੇ ਕਹਿੰਦੇ ਵੀ ਇੱਕ ਦਿਨ 'ਚ ਸਾਨੂੰ ਦੋ ਝਟਕੇ ਲੱਗੇ ਤੇ ਸਾਡੇ ਨਾਲ ਵਾਲਾ ਵੀਰ ਜੀ ਦੀ ਇੱਕ ਰੈਸਟ ਹਾਊਸ 'ਚ ਡਿਊਟੀ ਕਰਦੇ ਸਰਕਾਰੀ ਜੋਬ, ਉਹਨਾਂ ਨੂੰ ਵੀ ਉਤਨੇ ਅਟੈਕ ਹੋਇਆ ਸੁਬਾਹ ਤੇ ਸ਼ਾਮ ਨੂੰ।
ਮੈਂ ਸੁਬਾਹ ਨਹੀਂ ਹੋਇਆ, ਤਕਰੀਬਨ ਸਾਢੇ ਕੁ ਪੰਜ ਵਜੇ ਦੇ ਲਗਭਗ
ਹਾਂ, ਤੇ ਬਸ ਬਾਰਾਂ ਇੱਕ ਵਜੇ ਇਹਨੂੰ ਹੁੰਦਾ ਵੀ ਇੱਕੋ ਦਿਨ ਦੋ ਦੋ ਝਟਕੇ ਲੱਗਣੇ ਹੈ ਔਖਾ, ਕਿਉਂਕਿ ਬੰਦਾ ਕੋਲ ਰਹਿੰਦਾ ਵੀ ਉਹਦਾ ਵੀ ਉਨਾ ਹੀ ਪਿਆਰ ਹੁੰਦਾ ਤੇ ਸਹਾਰਾ ਹੁੰਦਾ ਉਹਦਾ ਵੀ।
ਉਨਾ ਹੀ ਪੈਰ ਹੋਇਆ
ਵੀਰ ਜੀ ਦਾ ਬਹੁਤ ਸਹਾਰਾ ਸੀ, ਪਰਮਾਤਮਾ ਉਹਨੂੰ ਵੀ ਜਿੱਥੇ ਹੈਗਾ ਆਪਣੇ ਚਰਨਾਂ ਦੇ ਵਿੱਚ ਲਾ ਕੇ ਰੱਖੇ, ਕਿਉਂਕਿ ਕਹਿੰਦੇ ਹੁੰਦੇ ਜਿਹਨੇ ਇੱਕ ਵਾਰੀ ਆ ਗਏ, ਇੱਕ ਵਾਰੀ ਆ ਗਿਆ ਉਹਨੇ ਜਾਣਾ ਜ਼ਰੂਰ ਆ।
ਚਰਨਾਂ ਵਿੱਚ ਆਪਣੇ ਜਗ੍ਹਾ ਦੇਵੇ।
ਤੇ ਬਸ ਆਹੀ ਕਹਿੰਦੇ ਆ ਵੀ ਬਾਕੀ ਕਿਸਮਤ ਦੀਆਂ ਗੱਲਾਂ, ਜਿੰਨੀ ਕੁ ਕਿਸੇ ਦੀ ਲਿਖੀ ਉਨੀ ਕੁ ਅਗਲੇ ਨੇ ਭੁਗਤ ਕੇ ਜਾਣਾ।
ਬਾਕੀ ਇੱਦਾਂ ਗੱਲ ਆ ਜੀ, ਆਪਾਂ ਤੁਹਾਨੂੰ ਇੱਕੋ ਹੀ ਗੱਲ ਕਹਾਂਗੇ ਵੀ ਜਿਹੜੇ ਸਾਡੇ ਘਰ ਦੇ ਜੀਅ ਆ, ਚਾਹੇ ਕੋਈ ਤੁਸੀਂ ਜਾਨਵਰ ਰੱਖਿਆ, ਉਹਦੇ ਨਾਲ ਮੋਹ ਪਾਓ, ਪਿਆਰ ਜ਼ਰੂਰ ਬਣਾਓ, ਕਿਉਂਕਿ ਇਹ ਨਹੀਂ ਪਤਾ ਜਦੋਂ ਉਹਨੇ ਜ਼ਿੰਦਗੀ 'ਚੋਂ ਜਾਣਾ ਤਾਂ ਸਾਨੂੰ ਘਾਟ ਉਦੋਂ ਮਹਿਸੂਸ ਹੋਣੀ ਹੈ, ਹੈ ਨਾ।
ਹੂੰ ਸਹੀ ਗੱਲ ਹੈ, ਸਹੀ।
ਕਿਆ ਲੜ ਕੇ ਲੈਣਾ, ਕਿਆ ਝਗੜ ਕੇ ਲੈਣਾ।
ਪਰ ਸਾਨੂੰ ਨਹੀਂ ਇਕੱਲਿਆਂ ਨੂੰ, ਸਾਡੇ ਨਾਲ ਜਿੰਨੇ ਵੀ ਹੁਣ ਉਹ ਜਿੱਦਾਂ ਉੱਧਰ ਰਹਿੰਦੇ ਸੀ ਸਾਰੇ ਅੰਕਲ ਹੋਣੇ, ਉਹ ਵੀ ਬਹੁਤ, ਤੇ ਬਾਕੀ ਜਿਹੜੇ ਹੋਰ ਸਾਡੇ ਕੋਲ ਆਉਂਦੇ ਸੀ ਜਿਨ੍ਹਾਂ ਨੂੰ ਉਹ ਪਿਆਰ ਕਰਦਾ ਸੀ, ਸਾਰੇ ਪੁੱਛਦੇ ਨੇ ਹਨਾ ਵੀ ਇੰਨੀ ਛੇਤੀ ਕਿਆ ਹੋ ਗਿਆ। ਤੇ ਜਿਨ੍ਹਾਂ ਨੇ ਸਾਨੂੰ ਪੁੱਛਿਆ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਹੂੰ
ਕਹਿੰਦੇ ਬੰਦਾ ਦੁੱਖ 'ਚ ਖੜਨਾ ਜ਼ਰੂਰੀ ਆ, ਸੁੱਖ 'ਚ ਭਾਵੇਂ ਖੜੇ ਨਾ ਖੜੇ।
ਹੂੰ
ਤੇ ਜਿੱਦਾਂ ਹੁਣ ਅੱਜ ਮੇਰਾ ਭਾਈ ਆਇਆ, ਕੱਲ੍ਹ ਮਨਿੰਦਰ ਰੋਂਦਾ ਸੀ, ਮੇਰੇ ਤੋਂ ਵੀਡੀਓ ਪੈ ਗਈ ਛੋਟੀ ਜਿਹੀ ਇਹਨਾਂ ਨੂੰ ਬਣਾ ਕੇ, ਤੇ ਇਹ ਵੀ ਵਿਚਾਰਾ ਆਉਣਾ ਤਾਂ ਹੈ ਨਹੀਂ, ਹੁਣ ਤੁਹਾਨੂੰ ਪਤਾ ਵੀ ਹਜੇ ਵਿਆਹ ਹੋਇਆ, ਚਾਹ ਪਾਣੀ ਮੈਂ ਕਰਿਆ ਨਹੀਂ, ਪਰ ਇਹਨੇ ਵੀ ਬਹੁਤ ਦੁੱਖ ਮਨਾਇਆ। ਇਹ ਆਪਣਾ ਕੰਮ ਛੱਡ ਕੇ ਆਇਆ, ਕਹਿੰਦਾ ਕੋਈ ਨਾ ਵੀ ਬੰਦਾ ਕੰਮ ਤਾਂ ਸਦਾ ਹੀ ਕਰਦਾ ਹਨਾ। ਇਹ ਕੱਲ੍ਹ ਦਾ ਹੀ ਕਹਿੰਦਾ, ਹੁਣ ਮੈਂ ਤੈਨੂੰ ਰੋਕੀ ਗਈ, ਪਰ ਇਹ ਕਹਿੰਦਾ ਨਹੀਂ ਭੈਣ ਮੈਂ ਆ ਕੇ ਜਾਣਾ, ਵੀ ਦੁੱਖ ਤਾਂ ਦੁੱਖ ਹੈ, ਚਾਹੇ ਕੋਈ ਜਾਨਵਰ ਹੋਵੇ ਚਾਹੇ ਬੰਦਾ ਹੋਵੇ ਹਨਾ।
ਉਹ ਜਾਨਵਰ ਨਹੀਂ ਜੀ ਸਾਡੇ, ਉਹ ਘਰ ਦਾ ਹਿੱਸਾ।
ਹਾਂ, ਹਿੱਸਾ ਦੀ। ਤੇ ਇਹ ਵੀ ਹੁਣ ਇੰਨਾ ਚਿਰ ਰਿਹਾ ਸਾਡੇ ਕੋਲ, ਇਹਦਾ ਵੀ ਮੋਹ ਸੀ ਤੇ ਵਿਚਾਰਾ ਇਹ ਵੀ ਕੰਮ ਛੱਡ ਗਿਆ, ਇਹਦਾ ਵੀ ਧੰਨਵਾਦ। ਤੇ ਪਰਮਾਤਮਾ ਬਾਕੀ ਭਾਈ ਕਿਸੇ ਵੀ ਜਾਨਵਰ ਨਾਲ, ਕਿਸੇ ਵੀ ਬੰਦੇ ਨਾਲ ਐਦਾਂ ਦੀ ਨਾ ਕਰੇ ਜਿਵੇਂ ਸਾਡੇ ਅੱਖਾਂ ਸਾਹਮਣੇ ਉਹਦੀ ਜਾਨ ਨਿਕਲ ਗਈ ਤੇ ਅਸੀਂ ਕੁਛ ਵੀ ਨਹੀਂ ਕਰ ਸਕੇ।
ਮੇਰੇ ਸਾਹਮਣੇ ਗਿਆ।
ਉਸ ਟਾਈਮ ਅਸੀਂ ਕੁਛ ਵੀ ਨਹੀਂ ਤੀ ਕਰ ਸਕੇ। ਅਸੀਂ ਤਾਂ ਕਹਿੰਦੇ ਕੋਈ ਲੱਤ ਬਾਂਹ ਟੁੱਟ ਜਾਂਦੀ, ਪਲਾਸਟਰ ਕਰਾ ਚੱਲ ਬੈਠਾ ਹੀ ਰਹਿੰਦਾ, ਸਾਨੂੰ ਐ ਤਾਂ ਹੈਗਾ ਤੀ ਵੀ ਚੱਲ ਸਾਡਾ ਜਾਨਵਰ ਬੈਠਾ।
ਲੈ ਲਾ, ਮੈਂ ਜਦ ਹਾਂ ਪਲਾਸਟਰ ਕਰਾ ਦਿੰਦੇ। ਬੈਠਾ
ਕੋਈ ਬਿਮਾਰ ਹੁੰਦਾ ਸੀ ਤਾਂ ਵੀ ਮੰਨਦੇ ਵੀ ਭਾਈ ਚੱਲ ਬਿਮਾਰ ਤੀ ਨਹੀਂ, ਹਾਂ ਬੇਇਲਾਜ ਹੋਇਆ, ਸਾਤੋਂ ਕੋਈ ਕਮੀ ਰਹਿ ਗਈ, ਪਰ ਹੁਣ ਅਸੀਂ ਇਹਨੂੰ ਸਮਝੀਏ ਕਿ ਇੱਕ ਮਿੰਟਾਂ ਵਿੱਚ
ਚੰਗਾ ਭਲਾ ਤਾਂ। ਬਸ ਤੁਸੀਂ ਐਂ ਦੇਖ ਲਓ, ਮਰਦਾ ਮਰਦਾ ਵੀ ਮੇਰੀ ਵਫਾਦਾਰੀ ਨਿਭਾਈ ਗਈ ਹੈ।
ਨਿਭਾ ਕੇ ਗਿਆ। ਜਿੱਦਾਂ ਮਨਿੰਦਰ ਡੈਡੀ ਦੱਸਦੇ ਨੇ ਵੀ ਇੰਨੀ ਤੇਜ਼ ਗੱਡੀ ਦੀ, ਮੰਨ ਕੇ ਚੱਲੋ ਜੇ ਤੁਸੀਂ ਅੱਗੇ ਆ ਜਾਂਦੇ, ਜਿਵੇਂ ਹੁਣ ਡਾਲਰ ਨੂੰ ਨੀ ਕੁਛ ਵੀ ਨਹੀਂ ਬਚਿਆ ਉਹਦਾ, ਜੇ ਤੁਸੀਂ ਮੂਹਰੇ ਹੁੰਦੇ ਕਿਆ ਹੁੰਦਾ, ਤੁਹਾਨੂੰ ਬਚਾਉਂਦਾ ਕੋਈ ਸਾਡੇ ਪਰ ਇੱਕ ਸੰਕਟ ਦੀ ਬਹੁਤ ਬੜਾ।
ਪਤਾ ਨਹੀਂ ਕੁੱਤੇ ਆਏ ਤੇ ਮੇਰੇ ਪਰ ਨੂੰ, ਕੁੱਤਿਆਂ ਦੇ ਉੱਪਰ ਨੂੰ ਉਹ ਗਿਆ ਉਲਟਾ।
ਫਿਰ ਉਹੀ ਦੱਸਦੀ ਆ ਵੀ ਉਹਨੂੰ ਕਿਆ ਪਤਾ ਕਿਆ ਦਿਖਦਾ ਸੀ ਕੁੱਤਿਆਂ 'ਚ, ਆਪਾਂ ਤਾਂ ਕੁੱਤੇ ਕਹਿੰਦੇ, ਕਿਆ ਪਤਾ ਉਹਨੂੰ ਕਿਆ ਦਿਖਦਾ ਸੀ, ਕਿਉਂਕਿ ਜਾਨਵਰ ਦੀ ਉਹਨੂੰ ਸਭ ਕੁਝ ਦਿਖਦਾ, ਆਪਾਂ ਨੇ ਆਪਾਂ ਨੂੰ ਉਹ ਚੀਜ਼ਾਂ ਨਹੀਂ ਦਿਖਦੀਆਂ।
ਹੂੰ ਹਾਂ, ਜਾਨਵਰ ਜੋ ਇਹਨਾਂ ਨੂੰ ਦੇਖਦਾ।
ਵੀ ਜਿਹੜਾ ਉਹ ਢਲ ਕੇ ਗਿਆ ਉਹਦੀ ਅਸੀਂ ਕਦ ਵਫਾਦਾਰੀ ਨੂੰ ਉਹ ਕਰ ਲੂੰਗੇ, ਕਦੇ ਵੀ ਨਹੀਂ ਅਸੀਂ ਕਰ ਸਕਦੇ।
ਸਹੀ ਗੱਲ ਆ, ਮੈਂ ਕਦੇ ਵੀ ਦੇਣ ਨਹੀਂ ਉਹਦਾ ਦੇ ਸਕਦੇ ਸੀ, ਕਿਉਂਕਿ ਦੋ ਰੋਟੀਆਂ ਦਾ ਬੇਸ਼ੱਕ ਉਹ ਮੁਥਾਵਸਤਾ ਵਫਾਦਾਰ ਪੂਰੀ ਉਹਨੇ, ਪਰ ਦਸ ਰੋਟੀਆਂ ਦੀ ਨਿਭਾਈ, ਜੇ ਦੋ ਖਾਂਦਾ ਦਸ ਰੋਟੀਆਂ ਦਾ ਸਾਨੂੰ ਉਹ ਮੁੱਲ ਦਿੰਦਾ ਤਾਂ।
ਸਹੀ ਗੱਲ ਆ ਜੀ, ਸਹੀ ਗੱਲ। ਹੂੰ।
ਕਿਉਂਕਿ ਅੱਜ ਅੱਜ ਸਾਨੂੰ ਬੜਾ ਦੁੱਖ ਆ ਵੀ ਉਹ ਅੱਜ ਹੈ ਨਹੀਂ।
ਸਾਰੇ ਪਾਸੇ
ਤੇ ਚਲੋ ਬਾਕੀ
ਭਾਵੇਂ ਲੱਖ ਹੋਰ ਜਾਨਵਰ ਲਿਆਈਏ ਪਰ ਉਹਦੇ ਵਰਗਾ ਨਹੀਂ ਬਣਨਾ।
ਹੂੰ
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਸਾਰੇ ਠੀਕ ਠਾਕ ਨੇ ਜੀ? ਹੋਰ ਵਧੀਆ ਜੀ, ਸਾਰੇ ਠੀਕ ਠਾਕ।
ਉਹ ਵੀ ਆ ਗਿਆ, ਪਹੁੰਚ ਗਿਆ ਹੁਣ।
ਹੂੰ, ਪਹੁੰਚਣਾ ਪੈਣਾ ਸੀ ਉਹਨੂੰ। ਕੱਲ੍ਹ ਦੇਖਿਆ ਮੁੰਡੇ ਰੋ ਰਿਹਾ ਸੀ, ਤਾਂ ਮੈਂ ਕਿਹਾ ਚੱਲ ਜਾ ਕੇ ਆਉਂਦੇ।
ਸਹੀ ਗੱਲ ਆ।
ਆਵਾਜ਼ ਤੇਰੀ ਵੀ ਨਹੀਂ ਨਿਕਲਦੀ ਮਾਤਾ ਵਾਂਗੂ, ਉੱਚੀ ਬੋਲ।
ਫੇ ਮਾਤਾ ਦਾ ਹੀ ਪੋਤਾ, ਫੇ ਮਾਤਾ ਦਾ ਹੀ ਪੋਤਾ
ਹੂੰ।
ਉਹ ਤਾਂ ਸਿਆਣੀ ਆ, ਉਹਦੀ ਆਵਾਜ਼ ਨਹੀਂ ਨਿਕਲਦੀ।
ਬਾਅਦ ਉਹ ਤੁਹਾਡੀ ਗੱਲ ਵਾ। ਇਹ ਵੀ ਨੀ, ਇਹ ਵੀ ਐਕੜੇ ਬੋਲਦਾ, ਇਹ ਅਸੀਂ ਗੜਕੜੇ ਵਾਲੇ, ਇਹ ਵੀ ਐਕੜੇ ਬੋਲਦਾ ਸ਼ੁਰੂ ਤੋਂ ਹੀ।
ਹੂੰ
ਹੋਰ ਵਿਚਾਰਾ ਕੰਮ ਛੱਡ ਗਿਆ, ਤੇਰਾ ਵੀ ਬਾਈ ਧੰਨਵਾਦ। ਮੈਂ ਤਾਂ ਤੈਨੂੰ ਕਿਹਾ ਸੀ ਕੋਈ ਨਾ ਤੂੰ ਰਹਿਣ ਦੇ।
ਨਹੀਂ ਵਿਚਾਰੇ ਦਾ ਤੇਰਾ ਜਾਂਦਾ ਜਾਂਦਾ ਮਿਲ ਗਿਆ ਯਾਰ, ਕਿੰਨਾ ਸਾਫ ਕੁੱਤਾ ਸੀ, ਨਾਲੇ ਸਾਰੀ ਰਾਖੀ ਕਰਦੇ, ਸਾਰੇ ਆਲੇ ਦੁਆਲੇ ਫਿਰੀ ਜਾਂਦਾ ਸੀ।
ਦੇਖ ਲਓ। ਹੂੰ। ਰਾਖੀ ਤਾਂ ਦੇਖ, ਜਿਵੇਂ ਹੁਣ ਆਹ ਨਾਲ ਸਾਡੇ ਜੀ ਗੁੱਜਰ ਰਹਿੰਦੇ ਨੇ, ਉਹ ਉਹਨਾਂ ਦੀ ਇੰਨੀ- ਅਹ ਰੱਖਿਆ ਸੀ ਦੀ ਵਫਾਦਾਰੀ ਸਭ ਦੀ ਨਿਭਾਉਂਦਾ ਸੀ। ਉਹਨਾਂ ਦੇ ਡੰਗਰ ਥੱਲੇ ਨਹੀਂ ਦੀ ਕਦੇ ਉਤਰਨ ਦਿੰਦਾ, ਘਰ ਤੱਕ ਛੱਡ ਕੇ ਆਉਂਦਾ ਸੀ।
ਹੂੰ ਨਹੀਂ ਤਾਂ ਨਿਕਲਣਾ। ਰਾਤ ਨੂੰ ਤਾਂ ਘਰ ਛੱਡ ਕੇ ਆਉਂਦਾ ਤਾਂ ਵੀ ਹਾਂ।
ਘਰ ਛੱਡ ਜਦ ਉੱਥੇ ਵੜ ਗਏ ਜਦ ਉਹਨੇ ਮੁੜਨਾ ਨਹੀਂ, ਨਹੀਂ ਉਹਨੇ ਮੁੜਨਾ, ਭੌਂਕਦਾ ਫਿਰੀ ਜਾਂਦਾ।
ਭੌਂਕਦਾ ਫਿਰੀ ਜਾਂਦਾ ਸੀ ਉਹ, ਸਾਰੇ ਦਿਨ ਪਿਆ ਰਹਿੰਦਾ, ਰਾਤ ਨੂੰ ਭੌਂਕਦਾ ਫਿਰੀ ਜਾਂਦਾ।
ਹੁਣ ਇੱਥੇ ਲੇਬਰ ਆਈ ਥੀਮ ਪਾਰਕ 'ਚ, ਉਹ ਸਾਰੇ ਦੇਖ ਲਓ ਅੰਦਰ ਆਏ ਬਿਸਕੁਟ ਲੈ ਕੇ, ਉਹਨੂੰ ਬਿਸਕੁਟ ਪਾਉਂਦੇ ਸੀ, ਸਾਰੇ ਰੋਣ ਲੱਗ ਗਏ ਜਦ ਸੁਣਿਆ ਵੀ ਡਾਲਰ ਹੈ ਨਹੀਂ। ਸਭ ਦਾ ਮੋਹ ਲੰਦਾ ਸੀ ਇਹੋ ਜਿਹਾ ਵੀ ਪਤਾ ਨਹੀਂ ਕਿੱਦਾਂ ਦਾ ਜਾਨਵਰ ਸੀ। ਦੁਨੀ- ਮੈਂ ਕਹਿੰਦੀ ਹਾਂ ਲੱਗੇ ਸੀ, ਮੈਂ ਤਾਂ ਦੇਖਿਆ ਹੀ ਨਹੀਂ ਇੰਨਾ ਵੀ ਕੋਈ ਮੋਹ ਲੰਦਾ ਹੋਵੇ, ਵੀ ਪਤਾ ਨਹੀਂ ਆਹ ਕਿਆ ਹੋ ਗਿਆ, ਕਿਆ ਬੀਤ ਗਿਆ ਸਾਡੇ ਨਾਲ।
ਸਹੀ ਗੱਲ ਆ, ਮੈਂ ਜੀ ਵਫਾਦਾਰੀ ਨਿਭਾਉਣੀ।
ਹਾਂ।
ਚਲੋ ਬਾਕੀ ਹੁਣ ਦੋ ਦੱਸ ਵੀ ਵਿਆਹ ਵਾਲਿਆ ਕਿਵੇਂ ਆ ਤੇਰਾ ਹਾਲ,
ਠੀਕ ਠਾਕ ਹੈ ਜੀ, ਵਧੀਆ।
ਹਾਂ, ਨਵੀਂ ਕਿਵੇਂ ਸੀ ਮੰਮੀ?
ਕਿੱਦਾਂ ਲੰਘਦੀ ਆ ਤੇਰੀ ਜ਼ਿੰਦਗੀ?
ਵਧੀਆ।
ਹਾਂ, ਕਹਿੰਦੇ ਜਿਹੜਾ ਲੱਡੂ ਖਾਂਦਾ ਉਹ ਵੀ ਪਛਤਾਉਂਦਾ, ਜਿਹੜਾ ਨਹੀਂ ਖਾਂਦਾ ਉਹ ਵੀ।
ਦੱਸਾਂ ਮੈਂ ਕਿੱਦਾਂ ਬੀਤਦੀ ਆ?
ਵਧੀਆ ਵਧੀਆ ਵਧੀਆ।
ਵਧੀਆ ਬੀਤਦੀ ਆ। ਲੈ, ਮੈਨੂੰ ਨਹੀਂ ਲੱਗਦੀ, ਤੇਰਾ ਮੂੰਹ ਦੇਖ ਕੇ ਤਾਂ ਲੱਗਦਾ ਵੀ ਤੂੰ ਦੁਖੀ ਬਹੁਤ ਹੋ ਗਿਆ ਮਹੀਨੇ 'ਚ।
ਆ ਡਿਊਟੀ ਲਾ ਕੇ ਆਇਆ
ਡਿਊਟੀ ਦਾ ਹੈ ਫਿਰ ਜਿਹੜੀ ਕਿਤੇ ਗਰਮੀ ਆ।
ਅੱਛਾ, ਮਾਤਾ ਕਿਵੇਂ ਸੀ?
ਮੰਮੀ ਠੀਕ ਠਾਕ ਆ।
ਕੰਮ ਕਾਰ ਠੀਕ ਚੱਲਦਾ?
ਹੂੰ, ਕੰਮ ਕਰ ਵਧੀਆ।
ਵਧੀਆ। ਚੱਲ ਭਾਈ, ਤੇਰਾ ਧੰਨਵਾਦ, ਤੂੰ ਸਾਡੇ ਦੁੱਖ ਦੇ ਵਿੱਚ ਆਇਆ ਹਨਾ, ਕਿਉਂਕਿ ਸਾਡਾ ਦੁੱਖ ਇਹ ਥੋੜ੍ਹਾ ਜਿਹਾ ਨਹੀਂ ਹੈ, ਬਹੁਤ ਬੜਾ ਹੈ। ਹੁਣ ਲੋਕ ਕਹਿਣਗੇ ਜੀ, ਕਈ ਨਾ ਕਮੈਂਟ ਮਾਰਨਾ, ਕੁੱਤਾ ਹੀ ਤਾਂ ਜੀ। ਨਹੀਂ, ਜਿਹਨੇ ਪਾਲੇ ਹੁੰਦੇ ਆ ਨਾ, ਇਹ ਪੁੱਤਾਂ ਵਾਂਗੂ ਪਾਲਦੇ ਆ, ਔਲਾਦ ਵਾਂਗੂ ਪਾਲਦੇ ਆ। ਅੱਜ ਤਾਂ ਛੋਟਾ ਜਿਹਾ ਪਾਲਿਆ ਤਾਂ ਇਹ ਤਾਂ ਅੱਜ ਤਾਂ ਪਤਾ ਵੀ ਤੁਹਾਡਾ ਤਿੰਨ ਚਾਰ ਸਾਲ ਦਾ ਪਿਆਰ ਕਿੰਨਾ ਕੁ ਤਾ ਇਹਦੇ ਨਾਲ,
ਸਹੀ ਗੱਲ।
ਕਿ ਨਹੀਂ?
ਹਮ, ਹੁਣ ਆਇਆ ਤਾਂ ਸਾਡੇ ਦੋ- ਪਹਿਲਾ ਕੁੱਤਾ ਮਰ ਗਿਆ, ਸਾਨੂੰ ਉਹਦਾ ਇੰਨਾ ਨਹੀਂ ਹੋਇਆ ਹਨਾ।
ਕਿਉਂਕਿ ਉਹ ਕੁੱਤਾ ਥੋੜੇ ਦਿਨਾਂ ਦਾ ਹੈ।
ਥੋੜੇ ਦਿਨਾਂ ਦਾ ਤਰੀ ਹੁਣ ਚਾਰ ਸਾਲ ਮੈਂ ਨਾ ਰਖਾਉਂਦੇ ਕੋਈ ਜ਼ਿੰਦਗੀ ਬਚਾਵੇ।
ਹਾਂ, ਨਾਲੇ ਇਹਨੇ ਇੰਨਾ ਪਿਆਰ ਲੈਣਾ, ਐ ਸਾਡੇ ਕੋਲ ਬੈਠੇ ਰਹਿਣਾ, ਸਾਨੂੰ ਕਿਤੇ ਜਾਣ ਨਾ ਦੇਣਾ।
ਸਹੀ ਗੱਲ ਹੈ।
ਜੇ ਅਸੀਂ ਘਰ ਤੋਂ ਵੀ ਚੱਲੇ ਜਾਣਾ, ਉਹਨੂੰ ਕਹਿਣਾ ਡਾਲਰ ਅਸੀਂ ਚੱਲੇ ਆ, ਮਾੜਾ ਦੇਖੀ ਬਾਜ਼ਾਰ ਨੂੰ, ਇੱਥੇ ਹੀ ਬਹਿ ਜੀ, ਦਰਵਾਜ਼ੇ ਕੋਲ ਤੇ ਨਹੀਂ ਤਾਂ ਉਹਨੇ ਹਿੱਲਣਾ
ਗੇਟ ਤੋਂ ਮੂਹਰੇ ਜਿੰਨੇ
ਰਾਖੀ ਬਹੁਤ ਕਰਦਾ ਸੀਗਾ।
ਵੀ ਮੈਂ ਬੈਠਾ, ਤੁਸੀਂ ਜਾਓ ਬਸ। ਜਦ ਅਸੀਂ ਆਉਣਾ ਨੇ ਮਾਰਦੇ ਨੇ ਆਉਣਾ ਛਾਲਾਂ ਵੀ ਤੁਸੀਂ ਆ ਗਏ,
ਜੇ ਆਪਾਂ ਕਿਸੇ ਨੂੰ ਬਿਠਾ ਕੇ ਵੀ ਜਾਂਦੇ ਆ ਨਾ, ਤਾਂ ਵੀ ਨਹੀਂ ਅਗਲਾ ਇੰਨਾ ਟਾਈਮ ਐਨੀ ਸੇਫਟੀ ਨਾਲ ਬਹਿੰਦਾ ਹੈਗਾ ਜਿੱਕਣ ਉਹ ਬਹਿੰਦਾ ਸੀ।
ਜਿੰਨੀ ਉਹ ਬਹਿੰਦਾ ਤਾਂ
ਸਾਡੇ ਆਏ ਤੇ ਹਿੱਲਣਾ।
ਸਾਡੇ ਆਏ
ਅੱਗੇ ਵੀ ਤਾਂ ਆਪਾਂ ਜਾਂਦੇ, ਰੈਂਪ ਤੋਂ ਥੱਲੇ ਉਤਰਦਾ ਹੀ ਨਹੀਂ ਸੀ ਕਦੇ।
ਨਹੀਂ।
ਉਦਣ ਤਾਂ ਉਹਨੂੰ ਹੋਣੀ ਹੋ ਲੇਗੀ ਉਹਦੀ।
ਪਤਾ ਨਹੀਂ ਕਿਆ ਹੋਇਆ ਕਿਆ ਨਹੀਂ, ਬਸ ਉਹ ਪ੍ਰਮਾਤਮਾ ਜਾਣਦਾ।
ਹੂੰ, ਬਹਾਨਾ ਬਣ ਗਿਆ।
ਹਾਂ, ਬਹਾਨਾ ਬਣ ਗਿਆ, ਪ੍ਰਮਾਤਮਾ ਜਾਣਦਾ।
ਸਹੀ ਗੱਲ ਆ। ਹੋਰ ਦੱਸ ਮੁੰਡੇ, ਰੋਟੀ ਪਾਣੀ ਬਣਾਵਾਂ?
ਬਸ।
ਤੈਨੂੰ ਇਹ ਨਹੀਂ ਪਤਾ ਵੀ ਉਹ ਰਾਤ ਲਾ ਕੇ ਸਿੱਧਾ ਤੇਰੇ ਕੋਲ ਨੂੰ ਆਇਆ, ਕਹਿੰਦੀ ਰੋਟੀ ਪਾਣੀ ਬਣਾਵਾਂ।
ਕਹਿੰਦਾ ਰੋਟੀ ਖਾ ਗਿਆ। ਮੈਂ ਤੁਹਾਡੇ ਪਹਿਲਾਂ ਪੁੱਛਿਆ, ਚਾਹ ਇਹਨੂੰ ਪਿਲਾਤੀ, ਮੈਂ ਦੁਬਾਰਾ ਵੀ ਬਣਾ ਦੇਣੀ ਆ ਫੇਰ।
ਹੂੰ,
ਇਹ ਰੋਟੀ ਖਾ ਕੇ ਨਿਕਲਿਆ ਆ ਫਿਰ। ਇਹਨੇ ਅਹ ਭਾਬੀ ਨੂੰ ਫੋਨ ਕਰਤਾ ਵੀ ਰੋਟੀ ਬਣਾ ਦੇ, ਮੈਂ ਉੱਥੇ ਨੂੰ ਜਾਣਾ, ਪਹਿਲਾਂ ਮੈਂ ਆ ਕੇ ਸੌਂਗਾ।
ਅੱਛਾ, ਠੀਕ ਆ।
ਹਾਂ, ਫਿਰ ਇਹਨੂੰ ਐਵੇਂ ਜੇ ਮੈਂ ਦੁਪਹਿਰ ਨੂੰ ਜਾਣਾ ਫਿਰ ਮੇਰਾ ਔਖਾ ਹੋ ਜਾਂਦਾ।
ਔਖਾ ਹੋ ਜਾਣਾ ਤਾਂ ਚੱਲ ਹੁਣ ਆਇਆ ਵੀ ਕੰਮ ਵਾਲੇ ਬੰਦੇ ਨੂੰ ਵੀ ਔਖਾ ਹੋ ਜਾਂਦਾ ਬਾਈ, ਡਿਊਟੀਆਂ ਕਰਨੀਆਂ ਕਿਹੜੇ ਸੌਖੀਆਂ, ਨਾਲੇ ਜਦੋਂ ਬੰਦਾ ਬਗਾਨੇ ਹੱਥ ਡਿਊਟੀ ਕਰਦਾ ਨਾ, ਬਹੁਤ ਔਖਾ ਹੁੰਦਾ ਆਪਣੇ।
ਹਾਂ, ਹੁਣ ਸ਼ਾਮ ਦੀ ਡਿਊਟੀ ਤਾਂ ਸੋ ਕੇ ਹੀ ਹੋਣੀ। ਸਹੀ ਗੱਲ। ਹੂੰ, ਆਪਣਾ ਕੰਮ ਜੇ ਮਰਜ਼ੀ ਕਰ ਲਓ, ਜਾਂ ਮਰਜ਼ੀ ਛੱਡ ਦੋ।
ਹਾਂ,
ਮੈਂ ਪਾਣੀ ਪਾਈ।
ਤੇ ਚਲੋ ਬਾਕੀ ਹੁਣ ਹੋਰ ਸੁਣਾ ਫਿਰ, ਕਿਵੇਂ ਹਾਲੇ ਵਾਲੇ?
ਵਧੀਆ ਜੀ, ਸਾਰੇ ਠੀਕ ਠਾਕ ਆ।
ਮੈਂ ਤਾਂ ਸਮਝਿਆ ਜਦ ਮੈਂ ਆਇਆ ਬਾਹਰੋਂ, ਮੈਨੂੰ ਚਰਨਜੀਤ ਕਹਿੰਦੀ ਲੱਡੂ ਆ ਗਈ, ਮੈਂ ਕਿਹਾ ਲੈ, ਮੈਂ ਜੇਬ ਦੇ ਵਿੱਚ ਦਵਾਨੀ ਨਹੀਂ, ਇਹਨੇ ਚਾਹ ਨੂੰ ਬੁਲਾ ਲੈਣੀ
ਨਾ ਐ ਥੋੜੀ ਸਾਰਿਆਂ ਦੀ ਰਾਏ ਨਾਲੇ ਬਣਾ ਹੋਊਗਾ।
ਹਾਂ, ਮੈਂ ਕੱਲ੍ਹ ਕਰਕੇ ਆਇਆ ਸੀ।
ਹੈ।
ਆ ਮਨਿੰਦਰ ਕਰਕੇ ਆਇਆ ਕੱਲ੍ਹ ਦੀ ਵੀਡੀਓ ਪਈ ਦੇਖ ਰੋਣ ਲੱਗਿਆ ਸੀ, ਮੈਂ ਚਲੋ ਜਾ ਕੇ ਆਵਾਂ। ਹੁਣ ਮੰਮੀ ਨੂੰ ਕਹਾਂ ਮੈਂ ਜਾ ਕੇ ਆਉਣਾ, ਮੈਂ ਕਿਹਾ ਚੱਲ ਤੂੰ ਜਾ, ਫਿਰ ਮੈਂ ਗਿਆ, ਮੈਂ ਕਿਹਾ ਮੈਂ
ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਹੁਣ ਕਿਆ ਕਰੀਏ, ਤੈਨੂੰ ਪਤਾ ਵੀ ਮਨਿੰਦਰ ਦਾ ਕਿੰਨਾ ਕਰਦਾ ਤਾ ਉਹ।
ਹੂੰ।
ਮਨਿੰਦਰ ਦੇ ਆਹ ਸਵੀਟੀ ਬੈਠੀ ਆ, ਦੇਖ ਲਾ, ਇਹਨੂੰ ਤਾਂ ਜਾਣਦਾ, ਜੇ ਇਹਦੇ ਨਾਲ ਚਲੇ ਜਾਂਦੀ, ਉਹ ਇਹਨੂੰ ਇੱਥੇ ਛੱਡ ਕੇ ਜਾਂਦਾ, ਫਿਰ ਆਪ ਜਾਂਦਾ ਤਾ ਉਹ।
ਸਹੀ।
ਹੂੰ,
ਔਰ ਜਿਵੇਂ ਨਾ ਮੰਨ ਲਾ ਬੰਦਾ ਕੰਮ ਕਰਦਾ, ਉਵੇਂ ਕਰਦਾ ਤਾ ਉਹ। ਇਹ ਕਿਸੇ ਨੂੰ ਬੋਲ ਨਹੀਂ ਤਾਂ ਸਕਦਾ।
ਸਹੀ ਗੱਲ।
ਕੰਮ ਸਾਰੇ ਨਹੀਂ ਉਹ ਬੰਦੇ ਵਾਲੀ ਦੇਖੂਗਾ।
ਮੋਟਰ ਚਲਾ ਦੇਣੀ, ਨਹਾਉਣ ਨੂੰ ਆ ਕੇ ਖੜ ਜਾਣਾ ਵੀ ਨਲਾ ਦੋ, ਨਹਾ ਕੇ ਆਰਾਮ ਨਾਲ ਚਲੇ ਜਾਣਾ।
ਨਲਾ ਦੋ, ਗਰਮੀ ਆ।
ਅੱਜ ਸਵੇਰੇ ਮੈਂ ਘੁੰਮਣ ਗਈ ਥੱਲੇ ਦੇਖਣ, ਜਾਂ ਤੁਸੀਂ ਆ ਕੇ ਪੈ ਗਏ। ਮੈਂ ਸਵੀਟੀ ਮੇਰੇ ਨਾਲ ਚਲੀ ਗਈ। ਮੈਂ ਕਿਹਾ ਡਾਲਰ ਆ ਜਾ, ਇਹ ਭੱਜੀ ਆਵੇ। ਸਾਰੇ ਨੇ ਅੰਦਰਾਂ ਦੇਖਿਆ ਵੀ ਕਿਤੇ ਰਾਤ ਦਾ ਗਿਆ ਹੋਇਆ ਵੀ ਆ ਗਿਆ।
ਹੂੰ, ਨਹੀਂ
ਦਿਲ ਰੋਟੀ ਨਹੀਂ ਖਾਂਦੀ ਚੱਜ ਨਾਲ। ਸਭ ਜਾਨਵਰ ਆਪਣੀ ਆਪਣੀ ਜਗ੍ਹਾ ਨੇ। ਆਏ ਮੈਡਮ ਕੋਣ
ਬਾਈ, ਬਹੁਤ ਪਿਆਰ ਹੁੰਦਾ ਜਾਨਵਰ ਤੇ ਜਾਨਵਰ 'ਚ ਵੀ, ਇਹ ਨਹੀਂ ਗੱਲ ਹੁੰਦੀ। ਤੇ ਬਾਕੀ ਚਲੋ, ਲਓ ਜੀ, ਚੱਲਿਆ ਲੱਡੂ ਹੁਣ।
ਕੱਲ ਵੇਟ ਲਾ ਮੈਂ
ਹੁਣ ਕਿੱਦਣ ਆਉਂਗਾ ਫੇ ਤੂੰ?
ਕੱਲ ਮੈਂ
ਕੱਲ ਵੇਟ ਲਾ।
ਕਹਿੰਦਾ ਹੁਣ ਕਿੱਦਣ ਆਉਂਦਾ, ਹੁਣ ਜਿੱਦਣ ਬੁਲਾਉਂਗੇ। ਇਹ ਤਾਂ ਬਿਨਾਂ ਬੁਲਾਏ ਤਾਂ ਆ ਗਿਆ ਵਿਚਾਰਾ ਮਜਬੂਰੀ ਨੂੰ।
ਮਜਬੂਰੀ ਨੂੰ। ਚੱਲ।
ਅਸੀਂ ਲੱਖ ਦੇ ਬਾਅਦ ਬਣਾਉਂਗੇ।
ਕਿਆ ਪਤਾ ਹੈ ਮੇਰੀ, ਕੋਈ ਪਤਾ ਨਹੀਂ ਹੈਗਾ, ਇਹ ਛੱਡ ਦੇ ਤੂੰ ਗੱਲਾਂ।
ਪਹਿਲੇ ਗੱਲ ਨਹੀਂ।
ਕੋਈ ਪਤਾ ਨਹੀਂ ਮੇਰਾ, ਜਿੱਦਾਂ ਮੈਨੂੰ ਪੈਸੇ ਮਿਲ ਗਏ ਕਿਸੇ ਪਾਸੇ ਤੇ ਆਪਾਂ ਬੁਲਾ ਲੈਣਾ, ਕੋਈ ਗੱਲ ਨਹੀਂ। ਨਾਲੇ ਕਿਹੜੇ ਚਾਹ ਪਾਣੀ ਪਰੇ ਆਪਣੀ ਜੀਵਨ।
ਖਾਲੀ ਆ ਫੇਰ ਖਾਲੀ ਦੇ ਦਿੰਦੀ ਆ।
ਇਹ ਸ਼ਾ ਓਏ ਸ਼ਗਨ ਹੁੰਨੇ ਆ ਇਹ।
ਵਿਆਹ ਕਰਾ ਕੇ ਨਹੀਂ।
ਸ਼ਗਨ ਹੁੰਦਾ, ਸ਼ਗਨ।
ਹੈਗੇ ਹੈਗੇ।
ਸ਼ਗਨ ਹੁੰਦਾ ਇਹ, ਪਹਿਲੀ ਵਾਰ ਹੁੰਦਾ, ਪਹਿਲੀ ਵਾਰ ਇਹ ਹੁੰਦਾ ਸ਼ਗਨ ਹੁੰਦੇ ਆ।
ਗਾਹਾਂ ਗਾਹਾਂ ਦੇਣੇ ਹੁਣ।
ਹਾਂ, ਇਹ ਬਾਅਦ ਚ ਦੇ ਤੇ ਤੈਨੂੰ ਗੱਲ ਖਤਮ ਆ।
ਨਹੀਂ ਨਹੀਂ ਨਹੀਂ, ਨਹੀਂ ਇਹ ਤਾਂ ਖੇਲਣਾ ਹੁਣ ਨਹੀਂ। ਹੁਣ ਤਾਂ ਰੋਟੀ ਵੀ ਛੱਡ ਨਿਆਣਿਆਂ ਕਰਕੇ ਦੇਖ ਲਓ।
ਲੈ ਇਹਨੂੰ ਵੀ ਹੁਣ। ਚਲੋ ਠੀਕ ਹੈ ਜੀ, ਸਾਨੂੰ ਦੇ ਦਿਓ ਆਗਿਆ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਮਿਲਦੇ ਹਾਂ ਆਪਾਂ ਤੁਹਾਨੂੰ ਅਗਲੇ ਬਲੌਗ ਦੇ ਵਿੱਚ ਜੀ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ।